ਖਰਚਾ ਤਾਂ ਉਸ ਫਸਲ ਨਾਲੋਂ ਘੱਟ ਆਉਂਦਾ ਜੀ, ਪਰ ਹੁਣ ਮੈਂ ਜੇ ਮੈਨੂੰ ਇਹਦੇ ਵਿੱਚੋਂ ਮੁਨਾਫਾ ਦਿਸ ਰਿਹਾ, ਮੈਂ ਤਾਂ ਇਹਨੂੰ ਆਪਦਾ ਵਧਾਈ ਜਾਂਦਾ ਜੀ। ਮੇਰੇ ਕੋਲ ਮੰਨ ਲਓ ਵੀ ਪਹਿਲਾਂ ਇੱਕ ਕਿੱਲਾ ਸੀ, ਇੱਕ ਕਿੱਲਾ ਹੋਰ ਫਲ ਦੇਣ ਲੱਗ ਗਿਆ, ਇੱਕ ਕਿੱਲਾ ਹਜੇ ਵਿਦਆਊਟ ਫਲ ਹੈਗਾ, ਪਿਛਲੇ ਸਾਲ ਗਾਹਾਂ ਵਾਲੇ ਸਾਲ ਫਲ ਆਊਗਾ ਉਹਨੂੰ।
ਠੀਕ ਹੈ।
ਵਧਾਈ ਜਾਂਦੇ ਹੈਗੇ, ਆਮਦਨ ਵੀ ਠੀਕ ਹੈਗੀ।
ਹੂੰ।
ਆਮਦਨ ਆਪਾਂ ਨੂੰ ਇਹਦੇ ਵਿੱਚੋਂ 2.5-3 ਲੱਖ ਹੈਗੀ। ਮੰਨ ਲਓ ਇਹ ਪਿਛਲੇ ਸਾਲ 3.5 ਲੱਖ ਦਾ ਲੱਗਿਆ ਸੀ, ਐਤਕੀ ਹੋ ਸਕਦਾ 1.25 ਲੱਖ ਚ ਰਹੇ ਜੀ। ਪਰ ਇਹਦੀ ਐਵਰੇਜ ਆਪਾਂ 5 ਸਾਲਾਂ ਦੀ ਕੱਢਦੇ ਹਾਂ ਤਾਂ 2 ਲੱਖ ਐਵਰੇਜ 2 ਲੱਖ ਦੀ ਹੈਗੀ ਹੈ ਜੀ।
ਅੱਛਾ।
ਜਿਹੜੇ ਵੀਰਾਂ ਨੇ ਆਪਣਾ ਨਵਾਂ ਬਾਗ ਲਾਉਣਾ, ਪਹਿਲਾਂ ਨਰਸਰੀ ਦੀ ਚੋਣ ਕਰਨ।
ਠੀਕ ਹੈ।
ਇਹ ਕਿਹੜੀ ਬਿਮਾਰੀ ਆਉਂਦੀ ਹੈ ਜ਼ਿਆਦਾ ਨਰਸਰੀ ਦੇ ਵਿੱਚੋਂ ਹੀ ਆ ਰਹੀ ਹੈਗੀ। ਬਰੀਕੀ 'ਚ ਜਾਓ, ਹੁਣ ਅਸੀਂ ਕਿਵੇਂ ਰੋਡ ਤੇ ਵੇਚ ਰਹੇ ਹੈਗੇ, ਉਥੇ ਜੂਸ ਵੀ ਕੱਢ ਕੇ ਦੇ ਰਹੇ ਹੈਗੇ।
ਠੀਕ ਹੈ।
ਆ ਮੁੰਡਾ ਨੇ ਆਪਣੇ ਨੇ ਐਮਏ ਕਰੀ ਹੋਈ ਹੈਗੀ, ਉਹ ਵੀ ਮੇਰੇ ਨਾਲ ਹੁੰਦਾ ਹੈ। ਇਹ ਤਾਂ ਆਪ ਸਾਨੂੰ ਨਾਈਟ੍ਰੋਜਨ ਪੈਦਾ ਕਰਦੀ ਹੈਗੀ ਚੀਜ਼, ਠੀਕ ਹੈਗੀ।
ਅੱਛਾ।
ਹਾਂ, ਗਰਮੀਆਂ 'ਚ ਆਪਾਂ ਮੂੰਗੀ ਬੀਜ ਸਕਦੇ ਹੈਗੇ।
ਬਿਲਕੁਲ ਵੱਖਰੀ ਤਰ੍ਹਾਂ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ, ਫਸਲੀ ਚੱਕਰ ਤੋਂ ਛੁਟਕਾਰਾ ਦੇਣ ਵਾਲੀ ਵੀਡੀਓ ਹੈ। ਨਾਲ ਸਾਡੇ ਅੰਕਲ ਜੀ ਨੇ ਪਿਛਲੇ ਕਈ ਸਾਲਾਂ ਤੋਂ ਕਿੰਨੂਆਂ ਦੀ ਬਾਗ ਦੀ ਖੇਤੀ ਕਰ ਰਹੇ ਨੇ, ਮਤਲਬ ਚੰਗੀ ਅਰਨਿੰਗ ਦੇ ਸੋਰਸਸ ਵੀ ਨੇ ਇਹਦੇ ਨਾਲ। ਤੇ ਜਿਵੇਂ ਆਪਾਂ ਦੇਖਦੇ ਹਾਂ ਯਾਰ, ਕਣਕ ਝੋਨਾ ਜਿਵੇਂ ਉਹਦੇ ਨਾਲ ਪਰਾਲੀ ਨੂੰ ਅੱਗ ਲਾਉਣ ਦੀ ਸਮੱਸਿਆ ਜਾਂ ਹੋਰ ਪਾਣੀ ਧਾਣੀ ਦੀਆਂ ਸਮੱਸਿਆਵਾਂ ਨੇ, ਤਾਂ ਉਹ ਤੋਂ ਛੁਟਕਾਰਾ ਪਾਉਣ ਲਈ ਇੱਕ ਆਹ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਊਗੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਨਾਲ ਸਾਡੇ ਅੰਕਲ ਜੀ ਹੋਣਗੇ, ਸਾਰੀ ਜਾਣਕਾਰੀ ਦੇਣੀ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੰਕਲ ਜੀ, ਸਾਰਿਆਂ ਤੋਂ ਪਹਿਲਾਂ ਆਪਣਾ ਨਾਂ ਤੇ ਆਪਣਾ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਬਹਿਣੀਵਾਲ, ਜ਼ਿਲ੍ਹਾ ਮਾਨਸਾ।
ਹਾਂਜੀ ਅੰਕਲ ਜੀ, ਆਪਾਂ ਕਿੰਨੇ ਟਾਈਮ ਤੋਂ ਕਿੰਨੂਆਂ ਦੀ ਖੇਤੀ ਕਰ ਰਹੇ ਹਾਂ ਫਿਰ?
ਅਸੀਂ 2007 'ਚ ਇਹ ਬਾਗ ਲਾਇਆ ਸੀਗਾ ਜੀ।
ਹਾਂਜੀ।
17 ਸਾਲ ਹੋ ਗਏ ਜੀ ਤਕਰੀਬਨ ਆਪਣੇ ਬਾਗ ਲਾਏ ਨੂੰ।
17 ਸਾਲ ਹੋ ਗਏ, ਮਤਲਬ ਦੇਖਿਆ ਜਾਵੇ ਤਾਂ ਬਹੁਤ ਪੁਰਾਣਾ ਤਜਰਬਾ ਹੋ ਗਿਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਤੇ ਜਿਵੇਂ ਆਪਾਂ ਦੇਖੀ ਵੀ ਕਣਕ, ਝੋਨਾ ਤੇ ਜਾਂ ਨਰਮਾ ਗਾ, ਉਹਦੇ ਨਾਲੋਂ ਇਹ ਖੇਤੀ ਦਾ ਕਿੰਨਾ ਕੁ ਫਰਕ ਹੈ?
ਹਾਂਜੀ ਹਾਂਜੀ।
ਰੇਹ ਸਪਰੇਅ ਤੇ ਲਾ ਲਈਏ ਆਪਾਂ ਜਾਂ ਪਾਣੀ ਧਾਣੀ ਤੇ ਲਾਈਏ?
ਖਰਚਾ ਤਾਂ ਵੇਖੋ ਜੀ ਤੇ ਕਿੰਨਾ ਕਰ ਲਾਂਗੇ ਉਨੇ ਕੱਢ ਲਾਂਗੇ।
ਅੱਛਾ।
ਮੰਨ ਲਓ ਵੀ 30,000 ਖਰਚਾ ਕਰ ਲਓ ਤਾਂ ਆਪਾਂ 3 ਲੱਖ ਤੇ ਵਗ ਜਾਂਗੇ, ਵਾਧੂ ਵਗ ਜਾਂਗੇ।
ਠੀਕ ਹੈ।
ਖਰਚੇ ਨਾਲ ਹੀ ਇਹ ਫਸਲ ਹੋਣ ਵਾਲੀ ਹੈ ਹੁਣ ਤਾਂ।
ਠੀਕ ਹੈ।
ਤੇ ਪਾਣੀ।